Hello friends, welcome back ਜੀ। ਚਲੋ ਜੀ, ਨਵੇਂ ਡਿਜ਼ਾਈਨ ਦੇ ਕੁੰਡੇ ਪਾਈਏ। ਤੇ ਅਸੀਂ ਸਿਲਾਈ ਕੱਢ ਲਈ ਆਪਣੀ। ਐਦਾਂ ਦੇਖੋ, ਅਸੀਂ ਇਹ ਕਰਾਂਗੇ ਇਹਨਾਂ ਨੂੰ ਕੁੰਡਿਆਂ ਨੂੰ ਸੈੱਟ ਸਟਾਰਟ ਕਿੱਦਾਂ ਕਰਨਾ, ਗੁੱਡ ਸਟਾਰਟ। ਸੋ ਇਹ ਅਸੀਂ ਲੈ ਗਏ। ਇਹਦੇ ਵਿੱਚ ਕੀ ਕਰਨਾ, ਅਸੀਂ ਇਹ ਕੁੰਡਾ ਚੁੱਕ ਸਕਦੇ ਹਾਂ ਜਾਂ ਸਿੱਧਾ ਬੁਣ ਸਕਦੇ ਹਾਂ, ਸਿੱਧਾ ਬੁਣ ਲੈਂਦੇ ਹਾਂ। ਫਿਰ ਕੀ ਕਰਨਾ, ਇਹਦੇ ਇਹ ਜਿਹੜਾ ਏਰੀਆ ਆ, ਇਹ ਵਾਲਾ ਏਰੀਆ, ਇਸ ਏਰੀਏ ਦੇ ਵਿੱਚੋਂ ਅਸੀਂ ਥੱਲਿਓਂ ਕੱਢ ਕੇ ਐਦਾਂ ਅਸੀਂ ਇਹਨੂੰ ਉੱਪਰ ਲੈ ਆਉਣਾ, ਐਦਾਂ ਰਿੰਗ ਪਾ ਦੇਣਾ, ਲੂਪ ਪਾ ਦੇਣਾ ਔਰ ਇਹਨੂੰ ਅਸੀਂ ਪਿੱਛੋਂ ਸਿੱਧਾ ਬੁਣ ਲੈਣਾ। ਇਹ ਅਸੀਂ ਬੁਣ ਲਿਆ ਜੀ ਪਿੱਛੋਂ ਸਿੱਧਾ। ਇਹਦੇ ਅਗਲੇ ਦੇ ਵਿੱਚ ਅਸੀਂ ਫੇਰ ਲੂਪ ਪਾ ਦੇਣਾ, ਐਦਾਂ ਲੂਪ ਲੈ ਲੈਣਾ ਐਦਾਂ ਕਰਕੇ ਐਦਾਂ, ਔਰ ਇਹਨੂੰ ਅਸੀਂ ਫੇਰ ਅਸੀਂ ਪਿੱਛੋਂ ਬੁਣ ਲੈਣਾ। ਇਹ ਸਾਡਾ ਆ ਗਿਆ ਪਿੱਛੋਂ ਬੁਣ ਕੇ। ਇਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਲੱਗ ਰਹੇ ਆ। ਇਹ ਦੇਖੋ, ਇਸ ਕਲਰ ਤੇ ਕਿੰਨੇ ਸੋਹਣੇ ਆਏ ਕੁੰਡੇ ਸਾਡੇ। ਇੱਦਾਂ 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 zigzag zigzag type, eight type eight type almost ਬਣਦਾ ਪਿਆ। ਇਹ ਮੈਂ ਪਿੰਕ ਕਲਰ ਤੇ ਪਾਏ, ਜਿਹੜਾ ਮੇਰਾ ਫੇਵਰੇਟ ਕਲਰ, ਪਿੰਕ ਕਲਰ ਤੇ ਪਾਏ। ਇਹ ਮੈਂ ਥੋੜੀ ਨਾ ਬਰੀਕ ਸਿਲਾਈ ਤੇ ਪਾਏ। ਦੇਖੋ, ਇਹ ਬਰੀਕ ਸਿਲਾਈ ਤੇ ਇਦਾਂ ਆਏ ਆ, ਥੋੜੀ ਜੀ ਬਰੀਕ ਸਿਲਾਈ ਆਏ। ਆਓ ਜੀ, ਸਿੱਖੋ ਮੇਰੇ ਚੈਨਲ ਤੇ।